ਮਨਸ਼ਾ ਸਰ, ਮੈਨੂੰ ਤਾਂ ਇੰਨੀ ਮਨਸ਼ਾ ਬਾਰੇ ਇਹਨਾਂ ਦਾ ਕੋਈ ਪਤਾ ਨਹੀਂ ਹੈਗਾ। ਮੈਂ ਕੋਈ ਇੱਦਾਂ ਦਾ ਕੰਮ ਕਰਦਾ ਨਹੀਂ ਜੀ।
ਅੱਛਾ ਜੀ।
ਮੈਂ ਸਿਰਫ ਸਵਾਰੀਆਂ ਵਾਲਾ ਆਟੋ ਚਲਾਉਂਦਾ ਵਾਂ।
ਅੱਛਾ।
ਇਹਨਾਂ ਨੇ ਮੈਨੂੰ ਨਜਾਇਜ਼ ਚੱਕ ਕੇ ਮੇਰੇ ਗਲ ਚਾਰ ਪੇਟੀਆਂ ਸ਼ਰਾਬ ਦੀਆਂ ਪਾਈਆਂ, ਮੇਰੇ ਆਟੋ ਦੇ ਵਿੱਚ ਰੱਖੀਆਂ ਜੀ। ਉਸ ਰੋਡ ਦੇ ਉੱਪਰ ਵੱਡਾ ਸਾਰਾ ਠੇਕਾ, ਉਹਦੇ ਅੰਦਰ ਗਡਾਊਨ ਆ ਜੀ। ਉਹ ਗਡਾਊਨ ਦੇ ਅੰਦਰ ਲਿਜਾ ਕੇ ਇਹਨਾਂ ਨੇ ਮੈਨੂੰ ਛੇ ਸੱਤ ਜਣਿਆਂ ਨੇ ਲੋਹੇ ਵਾਲੇ ਪੈਪਾਂ ਨਾਲ ਮੇਰੇ ਪਲਾਸਟਿਕ ਦੇ ਪੈਪ ਮੇਰੇ ਸਿਰ 'ਚ ਮਾਰ-ਮਾਰ ਕੇ ਤੋੜੇ ਆ ਜੀ। ਸਰ, ਮੈਂ ਸਵਾਰੀਆਂ ਛੱਡ ਕੇ ਆ ਰਿਹਾ ਸੀ ਜਲੰਧਰ ਬਾਈਪਾਸ ਤੋਂ।
ਸਵਾਰੀ ਛੱਡ ਕੇ ਆ ਰਹੇ?
ਇਹਨਾਂ ਨੇ ਮੈਨੂੰ ਦਾਣਾ ਮੰਡੀ ਕੋਲ ਗੱਡੀ ਮੇਰੇ ਮਗਰ ਲਾ ਕੇ ਉੱਥੋਂ ਮੇਰੇ ਆਟੋ ਦੇ ਮੂਹਰੇ ਲਾਈ ਇਹਨਾਂ ਨੇ ਗੱਡੀ।
ਹਾਂ।
ਮੈਨੂੰ ਕਹਿੰਦੇ ਗੁੱਟ ਤੋਂ ਫੜ ਕੇ ਥੱਲੇ ਲਾ ਲਿਆ, ਕਹਿੰਦੇ ਥੱਲੇ ਉਤਰ। ਮੈਨੂੰ ਮੈਨੂੰ ਬਾਈ ਫੇਸ ਨਹੀਂ ਜਾਣਦੇ ਜੀ ਸਰ।
ਤੇ ਇਹ ਕਿੱਦਾਂ ਜਾਣਦੇ ਪਏ ਤੁਹਾਨੂੰ ਹੁਣ?
ਮੈਂ ਐਤਕੀ ਇਹਨਾਂ ਨੂੰ ਪਹਿਲੀ ਵਾਰ ਦੇਖਿਆ ਜੀ ਸਰ। ਮੈਂ ਇੱਦਾਂ ਦਾ ਕੰਮ ਪਹਿਚਾਣ ਇੱਕਦਮ ਹੀ ਆ ਕੇ ਸਰ ਗੱਡੀ ਡਾਲਾ ਵਾਲੀ ਗੱਡੀ ਨਾਲ ਲਾ ਲਈ ਆ।
ਇਹਨਾਂ ਦੀ ਪਛਾਣ ਕਿੱਦਾਂ ਹੋਈ ਤੁਹਾਨੂੰ?
ਕੱਲ੍ਹ ਸ਼ਾਮੀ ਛੇ ਵਜੇ ਸਰ ਸ਼ਰਾਬ ਉਹਨਾਂ ਨੇ ਆਪਣੇ ਕੋਲੋਂ ਉੱਥੇ ਠੇਕੇ 'ਤੇ ਮੇਰਾ ਆਟੋ ਲਿਜਾ ਕੇ ਰਾਤ ਨੂੰ ਉੱਥੋਂ ਰੱਖ ਕੇ ਪੁਲਿਸ ਵਾਲਿਆਂ ਨੂੰ ਚਾਰ ਪੇਟੀਆਂ ਮੇਰੇ ਆਟੋ ਦੇ ਵਿੱਚੋਂ ਬਰਾਮਦ ਕਰਾਈਆਂ ਨੇ ਸਰ।
ਠੀਕ ਹੈ। ਹੂੰ। ਅੱਛਾ।
ਮੈਨੂੰ ਠੇਕੇ ਦੇ ਅੰਦਰ ਲਿਜਾ ਕੇ ਪਹਿਲਾਂ ਉਹਨਾਂ ਨੇ ਕੁੱਟਿਆ ਜੀ। ਉਸ ਤੋਂ ਬਾਅਦ ਮੈਨੂੰ ਸਕਾਰਪੀਓ ਗੱਡੀ ਦੇ ਵਿੱਚ ਬਿਠਾ ਕੇ ਰਾਤੀ ਦਸ ਵਜੇ ਉਹਨਾਂ ਨੇ ਮੈਨੂੰ ਚਾਰ ਨੰਬਰ ਦਰੇਸੀ ਥਾਣੇ ਦੇ ਵਿੱਚ ਦੇ ਦਿੱਤਾ ਜੀ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਰੀ। ਕੱਲ ਦੇਰ ਰਾਤ ਇੱਕ ਨੌਜਵਾਨ ਜਿਹੜਾ ਕਿ ਆਪਣੇ ਘਰ ਨੂੰ ਜਾ ਰਿਹਾ ਸੀ, ਜਲੰਧਰ ਪਰ ਬਾਈਪਾਸ ਤੋਂ ਜਾ ਰਿਹਾ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਕੁਝ ਨੌਜਵਾਨਾਂ ਨੇ, ਪੰਜ ਛੇ ਨੌਜਵਾਨਾਂ ਨੇ ਉਸ ਨੂੰ ਅ, ਚੱਕਿਆ ਤੇ ਅ, ਦਾਣਾ ਮੰਡੀ ਤੋਂ ਚੱਕ ਕੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਸ ਨੂੰ ਆਪਣੇ ਅ, ਠੇਕੇ ਤੇ ਕੇ ਲੈ ਕੇ ਗਏ ਤੋਂ ਉਹਨਾਂ ਬੜੀ ਅ, ਕੁੱਟਮਾਰ ਕੀਤੀ। ਗੱਲਬਾਤ ਕਰਦੇ ਹਾਂ ਕੀ ਐਸਾ ਕਾਰਨ ਰਿਹਾ ਕੁੱਟਮਾਰ ਦਾ। ਭਾਜੀ, ਕਿਉਂ ਕੁੱਟਮਾਰ ਕੀਤੀ, ਕੀ ਕਾਰਨ ਐਸੇ ਰਹੇ ਨੇ ਤੁਹਾਨੂੰ ਕੁੱਟਮਾਰ ਦੇ, ਕੌਣ ਨੇ ਉਹ ਵਿਅਕਤੀ?
ਭਾਜੀ, ਉਹ ਵਿਅਕਤੀ ਸਿਰਫ ਠੇਕੇ ਵਾਲੇ ਨੇਗੇ, ਰੇਡ ਪਾਰਟੀ ਵਾਲੇ ਬੰਦੇ ਨੇ ਜੀ। ਉਹ ਉਹ ਮੈਨੂੰ ਨਜਾਇਜ਼ ਚੁੱਕ ਕੇ ਲੈ ਕੇ ਗਏ ਨੇ ਆਟੋ ਦੇ ਵਿੱਚ। ਮੇਰਾ ਆਟੋ ਚਲਾਉਂਦਾ ਮੈਂ ਜੀ ਸਵਾਰੀਆਂ ਵਾਲਾ ਰੋਡ 'ਤੇ, ਅਤੇ ਉੱਥੋਂ ਤਿੰਨ ਜਾਣੇ ਮੇਨ ਬੰਦੇ ਜਿਹੜੇ ਇੱਕ ਦੂਜੇ ਦਾ ਗੱਡੀ ਦੇ ਵਿੱਚ ਨਾਮ ਲੈ ਰਹੇ ਸੀਗੇ।
ਹਾਂ। ਹੂੰ।
ਇੱਕ ਸੋਲਨ ਆ ਜੀ, ਇੱਕ ਗੌਰਵ, ਇੱਕ ਬੋਬੀ ਆ ਜੀ।
ਹੂੰ। ਹੂੰ ਇਹ ਕੌਣ ਨੇ ਵਿਅਕਤੀ?
ਇਹ ਵਿਅਕਤੀ ਠੇਕੇ ਵਾਲੇ ਨੇ ਜੀ। ਦੋ ਠੇਕੇ ਆ, ਇੱਕ ਚਾਵਲੇ ਠੇਕੇ ਵਾਲੇ ਆ, ਇੱਕ ਇੱਧਰ ਆ ਬੁੱਢੇ ਦਰਿਆ ਵਾਲੇ ਠੇਕੇ ਵਾਲੇ ਆ ਜੀ।
ਹੂੰ। ਕੀ ਮਨਸ਼ਾ ਹੈ, ਕੀ ਮਨਸ਼ਾ ਹੈ ਇਹਨਾਂ ਦੀ ਚੱਕਣ ਦੀ ਤੁਹਾਨੂੰ?
ਮਨਸ਼ਾ ਸਰ, ਮੈਨੂੰ ਤਾਂ ਇੰਨੀ ਮਨਸ਼ਾ ਬਾਰੇ ਇਹਨਾਂ ਦਾ ਕੋਈ ਪਤਾ ਨਹੀਂ ਹੈਗਾ। ਮੈਂ ਕੋਈ ਇੱਦਾਂ ਦਾ ਕੰਮ ਕਰਦਾ ਨਹੀਂ ਜੀ।
ਅੱਛਾ ਜੀ।
ਮੈਂ ਸਿਰਫ ਸਵਾਰੀਆਂ ਵਾਲਾ ਆਟੋ ਚਲਾਉਂਦਾ ਵਾਂ।
ਅੱਛਾ।
ਇਹਨਾਂ ਨੇ ਮੈਨੂੰ ਨਜਾਇਜ਼ ਚੱਕ ਕੇ ਮੇਰੇ ਗਲ ਚਾਰ ਪੇਟੀਆਂ ਸ਼ਰਾਬ ਦੀਆਂ ਪਾਈਆਂ, ਮੇਰੇ ਆਟੋ ਦੇ ਵਿੱਚ ਰੱਖੀਆਂ ਜੀ।
ਅੱਛਾ।
ਫਰੈਂਡ ਵਾਈਜ਼ ਵਾਲੇ ਠੇਕੇ ਵਾਲੇ ਆ ਜੀ ਇਹ। ਆ ਘੰਟਾ ਘਰ ਕਰੂ ਕਪੂਰ ਹੋਸਪਿਟਲ ਕੋਲੇ ਵੀ ਇਹਨਾਂ ਦਾ ਠੇਕਾ ਜੀ।
ਅੱਛਾ। ਹਾਂ।
ਉਸ ਤੋਂ ਬਾਅਦ ਜਿਹੜਾ ਬੁੱਢੇ ਦਰਿਆ ਵਾਲੇ ਅੰਦਰ ਰੋਡ ਆਉਂਦਾ ਵਾ, ਉਸ ਰੋਡ ਦੇ ਉੱਪਰ ਵੱਡਾ ਸਾਰਾ ਠੇਕਾ, ਉਹਦੇ ਅੰਦਰ ਗਡਾਊਨ ਆ ਜੀ। ਉਹ ਗਡਾਊਨ ਦੇ ਅੰਦਰ ਲਿਜਾ ਕੇ ਇਹਨਾਂ ਨੇ ਮੈਨੂੰ ਛੇ ਸੱਤ ਜਣਿਆਂ ਨੇ ਲੋਹੇ ਵਾਲੇ ਪੈਪਾਂ ਨਾਲ ਮੇਰੇ ਪਲਾਸਟਿਕ ਦੇ ਪੈਪ ਮੇਰੇ ਸਿਰ 'ਚ ਮਾਰ-ਮਾਰ ਕੇ ਤੋੜੇ ਆ ਜੀ।
ਹੂੰ। ਹੂੰ ਕੀ ਕਾਰਨ ਕੀ ਰਿਹਾ ਹੈਗਾ ਮਾਰਨ ਦਾ?
ਕਾਰਨ ਤਾਂ ਇਸ ਟਾਈਮ ਮੈਂ ਤਾਂ ਇਸ ਸਮੇਂ ਵਜ੍ਹਾ ਕੋਈ ਸਰ ਜਾਣਦਾ ਨਹੀਂ ਹੈ ਜੀ ਇਹਨਾਂ ਦੇ ਕਾਰਨ ਦੀ ਮਾਰਨ ਦੀ।
ਨਹੀਂ, ਫਿਰ ਵੀ ਕੋਈ ਕਾਰਨ ਹੋਵੇਗੀ ਨਾ ਕਿ ਮਾਰਨ ਦਾ, ਏਦਾਂ ਅ, ਤੁਹਾਨੂੰ ਦਬੋਚਣ ਦਾ।
ਨਜਾਇਜ਼।
ਤੁਸੀਂ ਆ ਰਹੇ ਸੀ, ਘਰੋਂ ਆ ਰਹੇ ਸੀ ਨਾ, ਅ, ਮਤਲਬ ਤੁਸੀਂ ਸਵਾਰੀ ਛੱਡ ਕੇ ਆ ਰਹੇ ਸੀ?
ਨਹੀਂ ਸਰ, ਮੈਂ ਸਵਾਰੀਆਂ ਛੱਡ ਕੇ ਆ ਰਿਹਾ ਸੀ ਜਲੰਧਰ ਬਾਈਪਾਸ ਤੋਂ। ਇਹਨਾਂ ਨੇ ਮੈਨੂੰ ਦਾਣਾ ਮੰਡੀ ਕੋਲ ਗੱਡੀ ਮੇਰੇ ਮਗਰ ਲਾ ਕੇ ਉੱਥੋਂ ਮੇਰੇ ਆਟੋ ਦੇ ਮੂਹਰੇ ਲਾਈ ਇਹਨਾਂ ਨੇ ਗੱਡੀ।
ਹਾਂ।
ਮੈਨੂੰ ਕਹਿੰਦੇ ਗੁੱਟ ਤੋਂ ਫੜ ਕੇ ਥੱਲੇ ਲਾ ਲਿਆ, ਕਹਿੰਦੇ ਥੱਲੇ ਉਤਰ। ਉੱਥੋਂ ਥੱਲੇ ਉਤਾਰ ਕੇ ਇਹਨਾਂ ਨੇ ਵਿੱਚ ਬਿਠਾ ਲਿਆ। ਆਟੋ ਇਹਨਾਂ ਨੇ ਆਪਣੇ ਬੰਦੇ ਨੂੰ ਮੇਰਾ ਫੜਾਤਾ, ਵਿੱਚ ਬਿਠਾ ਕੇ ਮੈਨੂੰ ਉੱਥੇ ਲੈ ਗਏ। ਆਟੋ ਇਹਨਾਂ ਦਾ ਬੰਦਾ ਮੇਰਾ ਲਿਆਇਆ ਉੱਥੇ।
ਤੁਹਾਨੂੰ ਇਹ ਕਿੱਦਾਂ ਜਾਣਦੇ ਆ ਇਹ ਲੋਕ?
ਮੈਨੂੰ ਮੈਨੂੰ ਬਾਈ ਫੇਸ ਨਹੀਂ ਜਾਣਦੇ ਜੀ ਸਰ।
ਹਾਂਜੀ, ਤੇ ਇਹ ਕਿੱਦਾਂ ਜਾਣਦੇ ਫਿਰ ਤੁਹਾਨੂੰ ਆ?
ਮੈਂ ਐਤਕੀ ਇਹਨਾਂ ਨੂੰ ਪਹਿਲੀ ਵਾਰ ਦੇਖਿਆ ਜੀ ਸਰ। ਮੈਂ ਇੱਦਾਂ ਦਾ ਕੰਮ ਪਹਿਚਾਣ ਇੱਕਦਮ ਹੀ ਆ ਕੇ ਸਰ, ਗੱਡੀ ਡਾਲਾ ਵਾਲੀ ਗੱਡੀ ਨਾਲ ਲਾ ਲਈ ਆ।
ਇਹਨਾਂ ਦੀ ਪਛਾਣ ਕਿੱਦਾਂ ਹੋਈ ਤੁਹਾਨੂੰ?
ਹਾਂਜੀ ਸਰ।
ਕੀ ਕਾਰਨ ਕੀ ਸੀਗਾ ਭਾਈ ਉਹਨਾਂ ਦਾ ਆਹ ਮਾਰਨ ਦਾ, ਤੁਹਾਨੂੰ ਕਿੱਦਾਂ ਕਿਡਨੈਪ ਕਰਨ ਦਾ?
ਸਰ, ਉਹਨਾਂ ਕੋਲੇ ਅੱਜ ਤੋਂ ਘੱਟੋ ਘੱਟ ਮੈਂ ਪੰਜ ਸਾਲ ਪਹਿਲਾਂ ਮੈਂ ਸਮਰਾਲਾ ਚੌਕ ਫਰੈਂਡ ਬਾਈ ਵਾਲਿਆਂ ਦੇ ਹਾਤੇ 'ਤੇ ਕੰਮ ਕਰਦਾ ਸੀ ਜੀ।
ਅੱਛਾ।
ਉਸ ਤੋਂ ਬਾਅਦ ਮੈਨੂੰ ਕੰਮ ਨਹੀਂ ਚੰਗਾ ਲੱਗਿਆ, ਮੇਰੀ ਮੈਰਿਜ ਹੋਈ, ਮੈਂ ਉਹ ਕੰਮ ਛੱਡ ਦਿੱਤਾ ਜੀ।
ਅੱਛਾ।
ਉਸ ਕੰਮ ਛੱਡਣ ਤੋਂ ਬਾਅਦ ਮੈਂ ਕਿਹਾ ਕੋਈ ਵਧੀਆ ਕੰਮ ਕਰਦਾ ਜੀ।
ਹੂੰ।
ਠੀਕ ਆ ਜੀ, ਮੈਂ ਆਟੋ ਚਲਾਉਣ ਲੱਗ ਗਿਆ ਸਵਾਰੀਆਂ ਵਾਲਾ।
ਅੱਛਾ।
ਉਸ ਤੋਂ ਬਾਅਦ ਉਹ ਕੰਮ ਛੱਡਣ ਤੋਂ ਬਾਅਦ ਚਾਰ ਪੰਜ ਸਾਲਾਂ ਤੋਂ ਬਾਅਦ ਇਹਨਾਂ ਨੇ ਮੈਨੂੰ ਕੱਲ੍ਹ ਸ਼ਾਮੀ ਛੇ ਵਜੇ ਉੱਥੇ ਆ ਕੇ ਦਬੋਚ ਲਿਆ।
ਅੱਛਾ।
ਕਹਿੰਦੇ ਤੇਰੇ ਆਟੋ ਦੇ ਵਿੱਚ ਸ਼ਰਾਬ ਲੋਡ ਕੀਤੀ ਹੋਈ ਆ।
ਅੱਛਾ, ਸੀਗੀ ਲੋਡ ਵੈਸੇ?
ਨਹੀਂ ਸਰ, ਮੇਰਾ ਆਟੋ ਖਾਲੀ ਸੀ, ਮੈਂ ਸਵਾਰੀਆਂ ਬਾਈਪਾਸ 'ਤੇ ਉਤਾਰ ਕੇ ਆ ਰਿਹਾ ਸੀ ਜੀ, ਬਿਲਕੁਲ ਖਾਲੀ ਸੀ।
ਅੱਛਾ।
ਉਹਨਾਂ ਨੇ ਕੱਲ੍ਹ ਸ਼ਾਮੀ ਛੇ ਵਜੇ ਸਰ।
ਕਿੰਨੇ ਵਜੇ ਦੀ ਗੱਲ ਹੋਣੀ ਹੈ? ਠੀਕ ਹੈ।
ਸ਼ਰਾਬ ਉਹਨਾਂ ਨੇ ਆਪਣੇ ਕੋਲੋਂ ਉੱਥੇ ਠੇਕੇ 'ਤੇ ਮੇਰਾ ਆਟੋ ਲਿਜਾ ਕੇ ਰਾਤ ਨੂੰ ਉੱਥੋਂ ਰੱਖ ਕੇ ਪੁਲਿਸ ਵਾਲਿਆਂ ਨੂੰ ਚਾਰ ਪੇਟੀਆਂ ਮੇਰੇ ਆਟੋ ਦੇ ਵਿੱਚੋਂ ਬਰਾਮਦ ਕਰਾਈਆਂ ਨੇ ਸਰ।
ਹੂੰ। ਅੱਛਾ।
ਮੈਨੂੰ ਠੇਕੇ ਦੇ ਅੰਦਰ ਲਿਜਾ ਕੇ ਪਹਿਲਾਂ ਉਹਨਾਂ ਨੇ ਕੁੱਟਿਆ ਜੀ।
ਹੂੰ।
ਉਸ ਤੋਂ ਬਾਅਦ ਮੈਨੂੰ ਸਕਾਰਪੀਓ ਗੱਡੀ ਦੇ ਵਿੱਚ ਬਿਠਾ ਕੇ ਰਾਤੀ ਦਸ ਵਜੇ ਉਹਨਾਂ ਨੇ ਮੈਨੂੰ ਚਾਰ ਨੰਬਰ ਦਰੇਸੀ ਥਾਣੇ ਦੇ ਵਿੱਚ ਦੇ ਦਿੱਤਾ ਜੀ।
ਹੂੰ।
ਉਸ ਤੋਂ ਬਾਅਦ
ਮਤਲਬ ਪੁਲਿਸ ਨੂੰ ਵੀ ਅ, ਅ, ਦਿਖਾਵੇ 'ਚ ਰੱਖਿਆ ਗਿਆ ਹੈ।
ਹਾਂਜੀ, ਪੁਲਿਸ ਨੂੰ ਵੀ ਭੁਲੇਖੇ 'ਚ ਰੱਖਿਆ ਗਿਆ ਵਾ ਉਹਨਾਂ ਵੱਲੋਂ। ਅਤੇ ਉਸ ਤੋਂ ਬਾਅਦ ਉਹਨਾਂ ਨੇ ਘੱਟੋ ਘੱਟ ਰਾਤੀ ਦੋ ਵਜੇ ਦੇ ਕਰੀਬ ਉਹ ਸਮਾਨ ਲੈ ਕੇ ਆ ਰਹੇ ਮੇਰੇ ਆਟੋ ਦੇ ਵਿੱਚ ਰੱਖ ਕੇ, ਚਾਰ ਪੇਟੀਆਂ ਲੈ ਕੇ, ਔਰ ਮੈਨੂੰ ਪੁਲਿਸ ਵਾਲੇ ਗੱਡੀ ਦੇ ਵਿੱਚ ਲੈ ਕੇ ਗਏ ਬਿਠਾ ਕੇ, ਅਤੇ ਬੁੱਢੇ ਦਰਿਆ ਕੋਲੇ ਸ਼ਮਸ਼ਾਨ ਘਾਟ ਦੀ ਬੈਕ ਸਾਈਡ 'ਤੇ ਉਹਨਾਂ ਨੇ ਮੇਰੀਆਂ ਫੋਟੋਆਂ ਖਿੱਚੀਆਂ ਦਾਰੂ ਦੇ ਨਾਲ, ਮੇਰੇ ਆਟੋ ਦੇ ਨਾਲ ਵਿੱਚ ਸ਼ਰਾਬ ਰੱਖ ਕੇ ਉਹਨਾਂ ਨੇ ਬੋਤਲਾਂ ਫੜ ਕੇ ਮੇਰੀ ਵੀਡੀਓ ਬਣਾਈ ਵੀ ਇਹਦੇ ਆਟੋ ਦੇ ਵਿੱਚੋਂ ਸ਼ਰਾਬ ਬਰਾਮਦ ਹੋਈ ਆ।
ਹੂੰ।
ਪਰ ਉਹ ਮੇਰੇ ਨਾਲ ਨਜਾਇਜ਼ ਧੱਕਾ ਹੋਇਆ ਸਰ। ਮੈਂ ਇੱਦਾਂ ਦਾ ਕੋਈ ਕੰਮ ਨਹੀਂ ਕਰਦਾ ਜੀ। ਆਹ ਦੇਖੋ ਉਹਨਾਂ ਨੇ ਮੇਰੀ, ਹਾਂਜੀ, ਮੇਰੇ ਦੋ ਬੱਚੇ ਆ ਜੀ, ਇੱਕ ਬੇਟੀ ਆ, ਇੱਕ ਬੇਟਾ ਵਾ ਜੀ ਅੱਠ ਮਹੀਨੇ ਦਾ ਜੀ।
ਵਿਆਹੇ ਹੋਏ ਹੋ? ਅੱਛਾ। ਅੱਛਾ।
ਅਤੇ ਮੇਰੇ ਨਾਲ ਨਜਾਇਜ਼ ਕੁੱਟਮਾਰ ਹੋਈ ਆ, ਬਹੁਤ ਜ਼ਿਆਦਾ ਧੱਕਾ ਹੋਇਆ ਮੈਨੂੰ।
ਕੀ ਲੱਗਦਾ ਰੰਜਿਸ਼ ਹੈ, ਕੀ ਹੈ?
ਕੋਈ ਰੰਜਿਸ਼ ਨਹੀਂ ਹੈ ਸਰ, ਉਹਨਾਂ ਦਾ ਨਜਾਇਜ਼ ਧੱਕਾ ਵਾ। ਕੋਈ ਨਾ ਕੋਈ ਕਿਸੇ ਨਾ ਕਿਸੇ ਨਾਲ ਬੰਦੇ ਨਾਲ ਕਿਤੇ ਕਿਤੇ ਨਾ ਕਿਤੇ ਕੋਈ ਨਾ ਕੋਈ ਮਾੜੀ ਮੋਟੀ ਸਰ ਪਹਿਲਾਂ ਗੱਲ ਹੋਈ ਜਾਂਦੀ ਬੰਦੇ ਨਾਲ, ਉਹੀ ਬੰਦਾ ਰਿਆਸ ਕੱਢਦਾ ਵਾ।
ਧੱਕਾ ਕਿਉਂ ਆ, ਕਿਉਂ ਕੀਤਾ ਏਦਾਂ? ਅੱਛਾ। ਅੱਛਾ।
ਆਹ ਦੇਖ ਲਓ ਮੇਰਾ ਹਾਲ ਉਹਨਾਂ ਨੇ ਕੀ ਕੀਤਾ ਹੋਇਆ, ਨਜਾਇਜ਼ ਮੇਰੇ ਇੰਨੀ ਕੁੱਟਮਾਰ ਕੀਤੀ ਆ, ਮੈਂ ਚੱਲਣ ਜੋਗਾ ਨਹੀਂ ਰਿਹਾ ਗਾ।
ਹੂੰ। ਅੱਛਾ, ਹੁਣ ਕੀ ਮੰਗ?
ਮੇਰਾ ਸਾਰਾ ਸਰੀਰ ਡੈਮੇਜ ਕੀਤਾ ਹੋਇਆ। ਮੈਂ ਇਨਸਾਫ ਦੀ ਮੰਗ ਕਰਦਾ ਵਾਂ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਹੂੰ। ਅੱਛਾ।
ਮੇਰੇ ਨਿੱਕੇ ਨਿੱਕੇ ਦੋ ਬੱਚੇ ਆ, ਮੈਂ ਕੰਮ ਕਰਨ ਤੋਂ ਵੀ ਗਿਆ ਵਾਂ ਜੀ।
ਠੀਕ ਹੈ।
ਜਿਹੜਾ ਮੈਂ ਆਟੋ ਚਲਾਉਂਦਾ ਸੀ, ਉਹ ਵੀ ਉਹਨਾਂ ਨੇ ਦਾਰੂ ਵਿੱਚ ਰੱਖ ਕੇ ਥਾਣੇ ਦੇ ਵਿੱਚ ਜ਼ਬਤ ਕਰਾਤਾ ਔਰ ਮੇਰੇ 'ਤੇ ਪਰਚਾ ਦਰਜ ਕਰਵਾਤਾ ਨਜਾਇਜ਼।
ਸਰ, ਯੂਐਮਬੀ ਦੀ ਗੱਲ ਕਰ ਰਿਹਾ, Ludhiana Live ਤੋਂ ਪੱਤਰਕਾਰ।
ਬੋਲੋ ਜੀ, ਬੋਲੋ।
ਸਰ, ਇੱਕ ਪਰਸੋਂ ਇੱਕ ਸ਼ਕਤੀ ਨਾਮ ਦੇ ਵਿਅਕਤੀ ਤੇ ਹਮਲਾ ਕੀਤਾ ਗਿਆ ਸੀਗਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕਿਡਨੈਪ ਕਰਕੇ, ਮਾਮਲਾ ਕੀ ਹੈ ਸਰ?
ਕੋਈ ਹਮਲਾ ਨਹੀਂ, ਕੋਈ ਹਮਲਾ ਕੋਈ ਹਮਲਾ ਨਹੀਂ ਕੀਤਾ ਗਿਆ। ਬੰਦੇ ਤੇ ਮੁਕੱਦਮਾ ਦਰਜ ਸੀ।
ਅੱਛਾ।
ਦਾਰੂ ਵਾਲੇ ਜਿਹੜੇ ਬੰਦੇ ਹੈਗੇ ਸੀ, ਉਹਨੂੰ ਐਕਸਾਈਜ਼ ਵਿਭਾਗ ਵਾਲਿਆਂ ਨੇ ਫੜਿਆ ਸੀ।
ਠੀਕ ਹੈ।
ਆਟੋ ਤੇ ਦਾਰੂ ਲਈ ਜਾਂਦਾ ਹੈਗਾ ਸੀ ਚਾਰ ਪੇਟੀਆਂ।
ਠੀਕ ਹੈ ਠੀਕ ਹੈ।
ਠੀਕ ਹੈ ਜੀ, ਉਹਨੇ ਜਦੋਂ ਰੋਕਿਆ ਰੋਕਿਆ ਹੋਣਾ ਉਹਨੇ ਮੋਰੇ ਨਹੀਂ ਰੋਕਿਆ ਹੋਣਾ, ਹਿਸਾਬ ਕਿਤਾਬ ਕੀਤਾ ਹੋਣਾ।
ਹਾਂ। ਹੂੰ।
ਤੇ ਉਹੀ ਗੱਲਬਾਤ ਹੋਈ, ਹੋਰ ਇਹਦਾ ਕੋਈ ਇਦਾਂ ਦਾ ਕੋਈ ਹਮਲਾ ਕਰਦਾ? ਸਾਡੀ ਇਦਾਂ ਦਾ ਕੋਈ ਵਾਰਦਾਤ ਨਹੀਂ ਹੋਈ। ਪਰਚਾ ਦਰਜ ਹੋਇਆ ਤੇ ਬੰਦੇ ਦੇ ਐਨਡੀਪੀਐਸ ਦਾ, ਉਹਦਾ ਐਕਸਾਈਜ਼ ਐਕਟ ਦਾ।
ਠੀਕ ਹੈ। ਕਹਿੰਦੇ ਕਿ ਕੱਲ ਥਾਣੇ ਵੀ ਆਇਆ ਗਿਆ ਸੀਗਾ ਤੁਹਾਡੇ ਕੋਲ, ਮਿਲ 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 ਕੇ ਵੀ ਕਿਰੇ ਪਰਚਾ ਵੀ ਦਿੱਤਾ, ਦਰਜ ਕਰਨ ਦੀ ਕੋਸ਼ਿਸ਼ ਕਰਾਈ ਗਈ ਸੀਗੀ।
ਇਹ ਪਰਚਾ ਜਿਹੜਾ ਬੰਦਾ ਦੋਸ਼ੀ ਹੈ ਉਹਦੇ ਤੇ ਦੂਜੇ ਜ਼ਮਾਨਤਾਂ ਜਮੂਨਤਾਂ ਹੋਰ ਹਿਸਾਬ ਕਿਤਾਬ, ਉਹਦੇ ਆਟੋ ਆਟੋ ਵਿੱਚ ਨਾਲ ਫੜਿਆ ਹੈਗਾ, ਉਹਨੂੰ ਤਾਂ ਥਾਣੇ ਬੁਲਾਇਆ ਹੀ ਜਾਣਾ ਨਾ।
ਹੂੰ ਹੂੰ ਹੂੰ।
ਉਹ ਠੀਕ ਹੈ ਜੀ, ਉਹ ਆਪਣੇ ਉਹਨੂੰ ਆਪ ਖੁਦ ਬੁਲਾਇਆ ਗਿਆ ਸੀ, ਉਹਦੇ ਥੋੜ੍ਹੇ ਡਾਕੂਮੈਂਟ ਅਧੂਰੇ ਰਹਿ ਗਏ ਸੀ, ਉਹ ਮੰਗਾਏ ਸੀ ਉੱਥੋਂ।
ਹੂੰ ਇਹ ਭਾਜੀ ਕਰਦਾ ਕੀ ਹੈ? ਆਟੋ ਚਾਲਕ ਹੈ, ਕੀ ਹੈ?
ਕੋਈ ਨਹੀਂ, ਪੁੱਛ ਪੜਤਾਲ ਜਾਰੀ ਹੈਗੀ। ਆਟੋ ਚਾਲਕ ਵੀ ਹੈਗਾ, ਜੇ ਦਾਰੂ ਲੈ ਕੇ ਆਇਆ ਤਾਂ ਤਾਂ ਹੀ ਪਰਚਾ ਦਰਜ ਹੋਇਆ ਸਰ।
ਹਾਂ ਹਾਂ ਹਾਂ।
ਦਾਰੂ ਲੈ ਕੇ ਆਇਆ, ਲੈ ਕੇ ਲੰਘਦਾ ਪਿਆ ਹੈਗਾ ਜੀ। ਚਾਰ ਬੇਟੀਆਂ ਦੀ ਜਿਵੇਂ ਮੌਕੇ ਤੇ ਫੜੀਆਂ ਜਾ ਕੇ ਐਕਸਾਈਜ਼ ਇੰਸਪੈਕਟਰ ਨੇ ਸਰ।
ਠੀਕ ਹੈ।